ਦੇਵਾਲਮੀ ਕੀ ਹਰ ਹਰ ਵਾਲਮੀ ਕੀ ਸਾਰਿਆਂ ਨੂੰ ਮੈਂ ਕਿਸੇ ਦੇ ਤਰਲੇ ਗੱਡਣ ਨੂੰ ਨਹੀਂ ਇਹ ਮੈਸੇਜ ਭੇਜ ਰਿਹਾ ਮੈਂ ਬਸ ਇੰਨੀ ਗੱਲ ਕਹਿਣ ਨੂੰ ਇਹ ਮੈਸੇਜ ਭੇਜ ਰਿਹਾ ਠੀਕ ਆ ਜੇ ਮੈਂ ਕੋਈ ਕ੍ਰਾਈਮ ਕੀਤਾ ਮੇਰੇ ਤੇ 307 ਲੱਗੀ ਉਹ ਬੰਦੇ ਨੇ ਸਾਡੀ ਕਾਸਟ ਬਾਰੇ ਪੁੱਠਾ ਬੋਲੇ ਸੀ ਨਵੀ ਨੇ ਉਹਨੇ ਬਾਅਦ ਚ ਜਿਹਦੇ ਬਾਰੇ ਮਾਫੀ ਵੀ ਮੰਗੀ ਜੇ ਅਸੀਂ ਉਹਦੇ ਘਰੇ ਵੜੇ ਆ ਉਹਨੂੰ ਦੱਸਣ ਲਈ ਵੜੇ ਆ ਕਿ ਸਾਡੀ ਵਾਲਮੀਕੀ ਬਰਾਦਰੀ ਕਿਸੇ ਤੋਂ ਕੱਟਣੀ ਨਹੀਂ ਹੈਗੀ ਜੇ ਉਹ ਸਾਡੀ ਬਰਾਦਰੀ ਨੂੰ ਗਲਤ ਬੋਲੂਗਾ ਜੋ ਵੀ ਬੋਲੂਗਾ ਉਹਨੂੰ ਅਸੀਂ ਏਦੀ ਅਕਲ ਦਵਾਵਾਂਗੇ ਠੀਕ ਆ ਤੇ ਬਾਕੀ ਗੱਲ ਰਹੀ ਮੇਰੀ ਫੈਮਿਲੀ ਦੀ ਜੇ ਮੈਂ ਸੁਧਰਿਆ ਸੀਗਾ ਮੈਂ ਆਪਣੇ ਬੱਚੇ ਦੇ ਮੂੰਹ ਨੂੰ ਸੁਧਰਿਆ ਸੀ ਮੈਂ ਪੰਜਾਬ ਛੱਡ ਕੇ ਦੂਰ ਰਹਿਆ ਸੀਗਾ ਕਿ ਮੈਂ ਵਾ ਇਹ ਕ੍ਰਾਈਮ ਦੀ ਲਾਈਨ ਛੱਡਣਾ ਵਾ ਹਨਾ ਬਾਕੀ ਜੇ ਮੇਰੇ ਘਰਦਿਆਂ ਦੇ ਮੇਰੇ ਬੱਚਿਆਂ ਤੇ ਇਹ ਕੁਛ ਆ ਰਿਹਾ ਵਾ ਮੇਰੀ ਘਰ ਵਾਲੀ ਮੇਰੇ ਜੇ ਮੈਂ ਜੇਲ੍ਹ ਜਾਂਦਾ ਸੀਗਾ ਕੁਝ ਵੀ ਕਰਦਾ ਸੀ ਮੇਰੀ ਘਰ ਵਾਲੀ ਮੇਰੇ ਬੱਚਿਆਂ ਨੂੰ ਸੰਭਾਲਦੀ ਸੀ ਠੀਕ ਆ ਤੇ ਹੁਣ ਉਹ ਜੇਲ੍ਹ ਜਾ ਰਹੀ ਆ 302 ਦਾ ਪਰਚਾ ਉਹ ਤੇ ਨਜਾਇਜ਼ ਦਾ ਪਾਤਾ ਵਾ ਪੁਲਿਸ ਨੇ ਠੀਕ ਆ ਨਾ ਉਹਦੀ ਅਰੈਸਟ ਪਾਤੀ ਆ 4 ਦਿਨਾਂ ਤੋਂ ਮੇਰੀ ਘਰ ਵਾਲੀ ਠੀਕ ਆ ਡੁੱਗਰੀ ਥਾਣੇ ਦੇ ਵਿੱਚ ਆ ਕਮਿਸ਼ਨਰ ਸਾਹਿਬ ਨੇ ਨਿਆਂ ਇਹ ਕੀਤੀ ਆ ਹਰਕਤ ਮੇਰੇ ਬੱਚਿਆਂ ਨਾਲ ਸਾਰਿਆਂ ਨਾਲ ਸਾਨੂੰ ਸਾਡਾ ਸਾਰਾ ਮੇਰੇ ਤੇ ਸਾਰੀ ਜ਼ਿੰਦਗੀ ਖਰਾਬ ਕਰਤੀ ਮੇਰੀ ਤਾਂ ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਨਾ ਵਾ ਜੇ ਮੇਰੀ ਜ਼ਿੰਦਗੀ ਖਰਾਬ ਹੋ ਰਹੀ ਹੈ ਮੈਂ ਜ਼ਿੰਦਗੀ ਕਿਸੇ ਦੀ ਸੱਟ ਰਹਿਣ ਵੀ ਨਹੀਂ ਦਊਗਾ ਇਹ ਗੱਲ ਮੈਂ ਆਪਣੇ ਹੋਸ਼ੋ ਆਵਾਜ਼ 'ਚ ਕਹਿ ਰਿਹਾ ਵਾਂ ਜਿੱਦਾਂ ਮਰਜੀ ਤੁਸੀਂ ਸੇਵ ਕਰ ਲਿਓ ਸਾਰੇ ਕਿਤੇ ਦਿਖਾ ਦਿਓ ਜਿਹੜੇ ਮਰਜੀ ਮੀਡੀਆ ਤੇ ਪਲੈਟਫਾਰਮ ਤੇ ਪਾ ਦਿਓ ਇਹ ਗੱਲ ਮੈਂ ਆਪਣੇ ਹੋਸ਼ੋ ਆਵਾਜ਼ 'ਚ ਕਹਿ ਰਿਹਾ ਵਾਂ ਹੁਣ ਵੀ ਮੈਂ ਲੁਧਿਆਣੇ 'ਚ ਹੀ ਘੁੰਮ ਰਿਹਾ ਵਾਂ ਮੈਂ ਪੇਸ਼ ਹੋਣ ਨੂੰ ਵੀ ਤਿਆਰ ਆ ਜੇ ਮੇਰੀ ਵਾਈਫ ਤੇ ਸਾਰੇ ਪਰਚੇ ਕ ਉਣੀ ਮੈਨੂੰ ਦੱਸ ਦੇਣ ਕਿ ਹਾਂ ਵੀ ਅਸੀਂ ਤੇਰੀ ਵਾਈਫ ਤੋਂ ਪਰਚਾ ਕੈਨਸਲ ਕਰ ਲਿਆ ਤੂੰ ਆ ਜਾ ਮੈਂ ਆ ਜੂਗਾ ਮੈਂ ਸਰੈਂਡਰ ਕਰ ਦੂੰਗਾ ਬਟ ਗੱਲ ਇਹ ਹੈ ਇਹ ਸਾਡੇ ਐਂਟੀਆਂ ਤੋਂ ਪੈਸੇ ਖਾ ਕੇ ਹੈ 50-50 ਲੱਖ ਰੁਪਏ ਖਾ ਕੇ ਉਹਨਾਂ ਤੋਂ ਸਾਡੇ ਖਿਲਾਫ ਪਰਚੇ ਬੰਦੇ ਸਾਡੇ ਕੋਲ ਪੈਸਾ ਹੈ ਨਹੀਂਗਾ ਪਰ ਸਾਡੇ ਦੀ ਜ਼ਰੂਰਤ ਪੂਰੀ ਆ ਸਾਡੇ ਦੀ ਅਣਖ ਪੂਰੀ ਆ ਸਾਡੀ ਅਣਖ ਨਹੀਂ ਮਰੀ ਜੇ ਉਹਨਾਂ ਕੋਲ ਪੈਸਾ ਵਾ ਸਾਡੇ ਕੋਲ ਅਣਖ ਆ ਠੀਕ ਆ ਉਹ ਪੈਸੇ ਦੇ ਕੇ ਕੁਝ ਕਰਾ ਸਕਦੇ ਸਾਡੇ ਐਂਟੀ ਪਾਰਟੀ ਸ਼ਰੇਆਮ ਐਮ ਐਮ ਐਲ اے ਦੀ ਐਮ ਐਮ ਐਲ اے ਦੀ ਰੈਲੀਆਂ 'ਚ ਪਹਗੋੜੇ ਬੰਦੇ ਸਾਰੇ ਐਮ ਐਮ ਐਲ اے ਦੀ ਰੈਲੀਆਂ 'ਚ ਪਹੁੰਚਦੇ ਆ ਕਿੱ ਉਹਨਾਂ ਕੋ ਪੈਸਾ ਉਹਦੇ ਪਾਵਰ ਆ ਬਸ ਇਸ ਕਰਕੇ ਮਤਲਬ ਸਾਡੇ ਘਰ ਤੇ ਦੇ ਨਿਆਂ ਦੇ ਪਰਚੇ ਪਾਉਗੇ ਹਨ ਜਿਹੜੇ ਇੰਨੇ ਲੋਕੀ ਕ੍ਰਾਈਮ ਕਰ ਰਹੇ ਸ਼ਰੇਆਮ ਗੋਲੀ ਚਾਹੰਦੇ ਸ਼ਰੇਆਮ ਲੋਕਾਂ ਦੇ ਸੱਟਾ ਮਾਰਦੇ ਆ ਰੋਜ਼ ਰੋਜ਼ ਪੁਲਿਸ ਵਾਲਿਆਂ ਦੀ ਗੱਡੀਆਂ 'ਚ ਬਹਿ ਬਹਿ ਕੇ ਉਹ ਵਿਆਪਨਾਂ ਦੇ ਫੋਟੋਆਂ ਪਾਉਂਦੇ ਆ ਉਹਨਾਂ ਨੂੰ ਤਾਂ ਇਹ ਫੜ ਨਹੀਂ ਸਕਦੇ ਸਾਨੂੰ ਫੜ ਲੈਂਦੇ ਆ ਉਹ ਆਪਣੇ ਘਰੇ ਹੀ ਰਹਿੰਦੇ ਆ ਪਘੋੜੇ ਹੋ ਕੇ ਵੀ ਇਹਨਾਂ ਨਾਲ ਕੁਝ ਕਰਕੇ ਕਿਲੂਆਂ ਕਿਲੂਆਂ 'ਚ ਸਮਾਨ ਵੇਚ ਰਹੇ ਆ ਅਸੀਂ ਇਦਾਂ ਦਾ ਕੋਈ ਕੰਮ ਨਹੀਂ ਕਰ ਰਹੇ ਕੁਝ ਨਹੀਂ ਕਰ ਰਹੇ ਸਾਡੇ ਬੱਚਿਆਂ ਨੂੰ ਮੇਰੀ ਘਰ ਵਾਲੀ ਨੂੰ ਨਿਆਂ ਦੇ ਚਾਰ ਦਿਨ ਰੁਕਿਆ ਹੋਇਆ ਵਾ 302 ਦਾ ਪਰਚਾ ਬਤਾਉ ਤੇ ਉਹਨੂੰ ਮੈਨੂੰ ਦੱਸੋ ਅਸੀਂ ਕੀ ਕਰਾਇਮ ਕੀਤਾ ਸੀ ਆਪਣੀ ਲਾਈਫ ਨੂੰ ਸੁਧਰ ਨਹੀਂ ਸਕਦੇ ਆਪਣੇ ਬੱਚਿਆਂ ਨਾਲ ਆਪਣੀ ਲਾਈਫ ਨਹੀਂ ਸਪੈਂਡ ਕਰ ਸਕਦੇ ਮੈਂ ਬਸ ਇੱਕੋ ਹੀ ਗੱਲ ਕਹਿਣਾ ਚਾਹਨਾ ਵਾ ਮੈਂ ਜਿਉਂਦਾ ਰਹੂੰਗਾ ਮੈਨੂੰ ਮੈਂ ਤਾਂ ਮਰਨਾ ਹੀ ਆ ਮੈਨੂੰ ਪਤਾ ਤੁਸੀਂ ਮੇਰਾ ਇਨਕਾਊਂਟਰ ਕਰਨਾ ਹੀ ਕਰਨਾ ਵਾ ਤੁਸੀਂ ਇਨਕਾਊਂਟਰ ਮਿੱਥਿਆ ਹੋਇਆ ਵਾ ਤੁਸੀਂ ਇਹ ਦੱਸੋ ਕਿਹੜੇ 307 ਦੇ ਪਰਚੇ ਦੇ ਵਿੱਚ ਮੈਂ ਕਿਹੜਾ ਗੋਲੀ ਚਲਾਈ ਸੀ ਉੱਥੇ ਸੱਟਾਂ ਹੀ ਮਾਰੀਆਂ ਸੀਗੀਆਂ ਅਸੀਂ ਜਾ ਕੇ दारू ਪੀਤੀ ਜੋ ਹੋ ਗਿਆ ਗਲਤੀ ਮੰਨਦਾ ਮੈਨੂੰ ਪਤਾ ਮੈਂ ਗਲਤੀ ਕੀਤੀ ਹੈ ਲੇਡੀਜ਼ ਤੇ ਵੀ ਹੱਥ ਚੱਕਿਆ ਜੋ ਵੀ ਹੋਇਆ ਵਾ ਮਰੇ ਦੱਸੋ ਤੁਸੀਂ ਕਿੱਥੇ ਦਾ ਕਾਨੂੰਨ ਆ ਕਿ ਜੇ ਮੈਂ 307 ਕੀਤੀ ਤੇ 307 ਦੇ ਵਿੱਚ ਇੰਟੈਲੀਜੈਂਸ ਦੀਆਂ ਟੀਮਾਂ ਏਜੀਟੀਐਫ ਦੀਆਂ ਟੀਮਾਂ ਮੇਰੇ ਇਨਕਾਊਂਟਰ ਕਰਨ ਲਈ 50 50 60 60 ਮੁਲਾਜ਼ਮ ਬੁਲਟ ਪ੍ਰੂਫ ਜੈਕਟਾ ਪਾ ਕੇ ਹੈ ਲੋਡਡ ਗੰਨਾ ਲੈ ਕੇ ਚਾਰ ਚਾਰ ਡੀਐਸਪੀ ਨਾਲ ਲੈ ਕੇ ਮੇਰੇ ਫਲੈਟ ਤੇ ਰੇਡ ਮਾਰਨ ਆਏ ਜੇ ਤਾਂ ਮੈਂ ਰੱਬ ਵੱਲੋਂ ਹੀ ਮੇਰੀ ਕਿਸਮਤ ਚੰਗੀ ਜੇ ਮੈਂ ਉੱਥੇ ਸੀਗਾ ਨਹੀਂ ਜੇ ਮੈਂ ਉੱਥੇ ਹੁੰਦਾ ਇਹਨਾਂ ਨੇ ਤਾਂ ਮੈਨੂੰ ਮਾਰ ਦੇਣਾ ਸੀਗਾ ਉਹ ਮੇਰੀ ਵਾਈਫ ਇਹਨਾਂ ਨੂੰ ਉੱਥੇ ਮਿਲ ਗਈ ਉਹਨੂੰ ਚੱਕ ਕੇ ਨਾਲ ਲੈ ਗਏ ਮੇਰੀ ਛੋਟੀ ਜੀ ਕੁੜੀ ਨਾਲ ਲੈ ਗਏ ਇਹ ਦੋ ਦਿਨ ਇਹਨਾਂ ਨੇ ਮੇਰੀ ਕੁੜ ਨਾ ਮੇਰਾ ਹਈ ਤਾਂ ਕਿਸੇ ਨਾਲ ਕੋਈ ਕੰਟੈਕਟ ਹੋਇਆ ਵਾ ਮੈਂ ਬਸ ਇਨੀ ਕ ਅਪੀਲ ਕਰਨਾ ਚਾਹੁੰਦਾ ਵਾ ਜਿਹੜੇ ਮਰਜ਼ੀ ਮੀਡੀਆ ਤੇ ਪਲੇਟਫਾਰਮ ਨਾਲ ਜਦੋਂ ਮਰਜ਼ੀ ਮੇਨਾਂ ਕੰਟੈਕਟ ਕਰ ਲਿਓ ਮੈਂ ਆਪਣੀ ਆਈਡੀ ਤੇ ਪ੍ਰੋਫੈਸ਼ਨਲ ਪੇਜ ਤੇ ਆਪਣੇ ਤੇ ਪਾ ਰਿਹਾ ਵਾ ਪੋਸਟ ਕਰ ਰਿਹਾ ਵਾ ਠੀਕ ਆ ਜੇ ਕਹਿੰਦੇ ਆ ਕਿ ਸਾਗਰ ਗਲਤ ਕੰਮ ਕਰ ਰਹੀ ਮੈਂ ਨਾ ਹਈ ਤਾਂ ਕੋਈ ਵੈਪਨ ਰੱਖਿਆ ਜੀਗਾ ਨਾ ਮੈਂ ਕੁਝ ਰੱਖਿਆ ਸੀਗਾ ਜੇ ਮੇਰੀ ਵਾਈਫ ਜੇਲ ਜਾਂਦੀ ਆ ਮੇਰਾ ਘਰ ਰੋਲਦਾ ਵਾ ਮੈਂ ਵੈਪਨ ਵੀ ਰਕ ਮੰਗਾਊਗਾ ਸਭ ਕੁਝ ਹੋਊਗਾ ਤੇ ਮੇਰੇ ਮਰਨ ਤੋਂ ਬਾਅਦ ਵੀ ਹੁੰਦਾ ਹੀ ਰਹੂਗਾ ਮੈਨੂੰ ਪਤਾ ਇਹਨਾਂ ਨੇ ਮੈਨੂੰ ਮਾਰ ਬਾਕੀ ਜਿੱਦਾਂ ਤੁਹਾਨੂੰ ਸਹੀ ਲੱਗਦਾ ਗਲਤ ਲੱਗਦਾ ਜਦੋਂ ਮਰਜ਼ੀ ਮੈਨੂੰ ਦੱਸਦੇ ਹੋ ਤੁਸੀਂ ਮੇਰੀ ਵਾਈਫ ਨੂੰ ਜੇ ਛੱਡੋਗੇ ਜਦੋਂ ਮੈਨੂੰ ਕਹਿ ਦੋਗੇ ਕਿ ਤੇਰੀ ਵਾਈਫ ਦਾ ਪਰਚਾ ਖਾਰਜ ਕਰਤਾ ਅਸੀਂ ਮੈਂ ਉਸੇ ਦਿਨ ਹੀ ਤੁਹਾਡੇ ਕੋਲ ਪੇਸ਼ ਹੋਣ ਆ ਜੂਗਾ ਮੈਨੂੰ ਮੇਰੀ ਜ਼ਬਾਨ ਰਹਿ ਗਈ ਮੇਰੀ ਕੁੜੀ ਕਰਕੇ ਮੈਂ ਸਾਰਾ ਕੁਝ ਛੱਡਿਆ ਜੀ ਕੁੜੀ ਕਰਕੇ ਹੀ ਸਾਰਾ ਕੁਝ ਆਪਣੀ ਮੈਂ ਲਾਈਫ ਸੈੱਟ ਕਰ ਰਹੀ ਮੈਨੂੰ ਮੇਰੀ ਕੁੜੀ ਦੀ ਸੋਹ ਲੱਗੇ ਮੇਰੀ ਵਾਈਫ ਦਾ ਜੇ ਪਰਚਾ ਕੈਨਸਲ ਹੋ ਜਾਂਦਾ ਵਾ ਮੈਂ ਨਾਲੋਂ ਨਾਲ ਆ ਜੂਗਾ ਤੁਹਾਡੇ ਕੋਲ ਕਮਿਸ਼ਨਰ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ ਸਪੈਸ਼ਲੀ ਮੈਂ ਠੀਕ ਹੈ ਜੀ ਬਾਕੀ ਕੋਈ ਚੱਕਰ ਨਹੀਂ ਜੈ ਵਾਲਮੀ ਕੀ ਹਰ ਹਰ ਵਾਲਮੀ ਕੀ ਜਿੱਦਾਂ ਮਰਜੀ ਤੁਸੀਂ ਕਰੋ ਜੇ ਸਾਡੀ ਕਾਸਟ ਬਾਰੇ ਕੋਈ ਗਲਤ ਬੋਲੂਗਾ ਅੱਜ ਵੀ ਉਹਦੇ ਘਰੇ ਵੜਾਂਗੇ ਕੱਲ ਵੀ ਉਹਦੇ ਘਰੇ ਵੜਾਂਗੇ ਜਿੱਡਾ ਜਿੱਦ ਦਿਨ ਬੋਲੂਗਾ ਉਦ ਦਿਨ ਉਹਦੀ ਐਸ ਕਰਾਵਾਂਗੇ ਅਸੀਂ ਜਾ ਕੇ ਠੀਕ ਹੈ ਜੀ ਭਾਵੇਂ ਸਾਨੂੰ ਜੋ ਮਰਜੀ ਕਰਨਾ ਪਵੇ ਫਿਰ ਕਾਸਟ ਕਰਕੇ ਖੜਾ ਮੇਰੀ ਘਰ ਵਾਲੀ ਜਿੱਤ ਲਈ ਜੇਲ ਚਲ ਜੂ ਕੋਈ ਚੱਕਰ ਨਹੀਂਗਾ ਜੇ ਮਰਦ ਕੱਟਦੇ ਜਨਾਨੀਆਂ ਵੀ ਕੱਟ ਸਕਦੀਆਂ ਜੇਲ ਕੋਈ ਚੱਕਰ ਨਹੀਂ ਕੋਈ ਚੋਰੀ ਦੇ ਪਰਚੇ ਜ ਨਹੀਂ ਕੀ ਮੇਰੀ ਘਰ ਵਾਲੀ ਦੇ ਵੀ 302 ਦੀ ਧਾਰਾ ਲਾਦੀ ਤੁਸੀਂ ਕੋਈ ਚੱਕਰ ਨਹੀਂ ਜੇ ਸਾਡੀ ਕਾਸਟ ਬਾਰੇ ਕੋਈ ਬੋਲੂਗਾ ਤਾਂ ਇਦਾਂ ਹੀ ਚੱਲੂਗਾ ਉਹ ਨਵੀ ਕੋਈ ਬਹੁਤਾ ਚੰਗਾ ਨਹੀਂ ਉਹ ਵੀ ਸਮਾਨ ਦਾ ਕੰਮ ਕਰਦਾ ਉਹਦੇ ਘਰ ਦੇ ਸਾਰੇ ਸਮਾਨ ਦਾ ਕੰਮ ਕਰਦੇ ਆ ਠੀਕ ਆ ਸੂਰਜ ਬਾਠੀ ਉਹਨਾਂ ਨੇ ਲਿੰਕ ਨੇ ਉਹਦੇ ਹੋਰ ਬੰਦਿਆਂ ਨਾਲ ਲਿੰਕ ਨੇ ਉਹਦੇ ਠੀਕ ਆ ਸਾਡੇ ਆਂਟੀ ਉਹਨੂੰ ਪੂਰੀ ਸਪੋਰਟ ਕਰ ਰਹੇ ਫਾਈਨੈਂਸ਼ਲੀ ਵੀ ਇਦਾਂ ਨਹੀਂ ਉਹਦੀ ਜ਼ਰੂਰਤ ਹੈਗੀ ਕਿ ਉਹ ਉਹਨੇ ਤਾਂ ਮਾਫੀ ਮੰਗ ਲਈ ਸੀ ਮੈਂ ਸਪੈਸ਼ਲੀ ਵੀਡੀਓ ਵੀ ਪੋਸਟ ਕਰ ਦਉ ਇਸ ਤੋਂ ਬਾਅਦ ਕਿ ਉਹਨੇ ਮਾਫੀ ਵੀ ਮੰਗੀ ਸੀ ਮੇਰੇ ਤੋਂ ਕਿ ਮੈਂ ਗਲਤੀ ਕਰ ਲਈ ਸਾਗਰ ਵੀਰੇ ਬਾਕੀ ਕੋਈ ਚੱਕਰ ਨਹੀਂਗਾ ਵਾਲਮੀਕੀ ਮਾਰੇ ਮੇਰ ਕਰਨ ਸਾਰਿਆਂ ਤੇ ਜੋ ਕੰਮ ਹੋਣਾ ਸੀ ਹੋ ਗਿਆ ਮੈਂ ਮਰੂੰਗਾ ਪਰ ਕੋਈ ਚੱਕਰ ਨਹੀਂਗਾ ਇੰਨਾ ਕ ਸਬਕ ਸਿਖਾ ਕੇ ਜਾਵਾਂਗੇ ਸਾਰਿਆਂ ਨੂੰ ਕਿ ਅੱਗੇ ਤੋਂ ਸਭ ਯ